ਨੱਬੇ ਪਰਸੈਂਟ ਲੋਕ ਫੇਸਬੁੱਕ ਤੇ ਆ ਕੇ ਇਹ ਗਲਤੀ ਕਰੀ ਜਾਂਦੇ ਆ। ਜੇਕਰ ਤੁਸੀਂ ਇਹ ਗਲਤੀ ਕਰਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਹਰਜਾਨਾ ਭੁਗਤਣਾ ਪੈ ਸਕਦਾ ਗਾ। ਤੁਹਾਡੀ ਚੈਟ ਲੀਕ, ਤੁਹਾਡੀਆਂ ਫੋਟੋਆਂ, ਤੁਹਾਡੀਆਂ ਵੀਡੀਓ, ਤੁਹਾਡੀ ਪਰਸਨਲ ਡਿਟੇਲ ਤੇ ਤੁਹਾਡੀ ਬੈਂਕ ਡਿਟੇਲ ਵੀ ਲੀਕ ਹੋ ਸਕਦੀ ਆ। ਜੇਕਰ ਤੁਸੀਂ ਫੇਸਬੁੱਕ ਤੋਂ ਪੈਸੇ ਕਮਾ ਰਹੇ ਹੋ ਤਾਂ ਤੁਹਾਡੀ ਕਮਾਈ ਵੀ ਬੰਦ ਹੋ ਸਕਦੀ ਹੈਗੀ। ਤਾਂ ਇਹ ਬਹੁਤ ਵੱਡੀ ਗਲਤੀ ਹੈ ਜਿਹੜੀ ਨੱਬੇ ਪਰਸੈਂਟ ਲੋਕ ਵਾਰ-ਵਾਰ ਕਰ ਰਹੇ ਆ ਤੇ ਲੋਕਾਂ ਨੂੰ ਇਸ ਚੀਜ਼ ਦੇ ਬਾਰੇ ਪਤਾ ਹੀ ਨਹੀਂ ਲੱਗਦਾ। ਤਾਂ ਹੁਣ ਇਹ ਗਲਤੀ ਕੀ ਆ, ਇਸ ਗਲਤੀ ਦੇ ਬਾਰੇ ਦੱਸਾਂਗੇ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ, ਜਿਹੜੇ ਜਿਹੜੇ ਵੀ ਫੇਸਬੁੱਕ ਨੂੰ ਯੂਜ਼ ਕਰਦੇ ਆ, ਫੇਸਬੁੱਕ ਵਰਤਦੇ ਆਗੇ, ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਇਦਾਂ ਦੀਆਂ ਹੋਰ ਵੀਡੀਓ ਲਈ। ਤਾਂ ਬਹੁਤ ਸਾਰੇ ਲੋਕ ਆ ਜਿਹੜੇ ਇਹ ਗਲਤੀ ਕਰ ਬੈਠਦੇ ਆ। ਉਹਦੇ ਨਾਲ ਕੀ ਹੁੰਦਾ ਕਿ ਉਹਨਾਂ ਦਾ ਬੈਂਕ ਡਿਟੇਲ ਜਾਂ ਫਿਰ ਉਹਨਾਂ ਦਾ ਪਰਸਨਲ ਡਾਟਾ ਜਾਂ ਫਿਰ ਉਹਨਾਂ ਦਾ ਕੁਛ ਵੀ ਜਿਹੜਾ ਪਰਸਨਲ ਚੀਜ਼ ਹੈਗੀ ਆ ਉਹ ਲੀਕ ਹੋ ਸਕਦੀ ਹੈਗੀ। ਤਾਂ ਇਹ ਪਤਾ ਵੀ ਨਹੀਂ ਲੱਗਦਾ ਕਿ ਇਹ ਓਰੀਜਨਲ ਆ ਜਾਂ ਫਿਰ ਫੇਕ ਆ ਗਈ। ਬਹੁਤ ਤਕੜੀ ਸਕੀਮ ਲਾਈ ਹੋਈ ਹੈ ਜਿਹੜੇ ਲੋਕਾਂ ਨੇ। ਤਾਂ ਉਹ ਸਕੀਮ ਕੀ ਆ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਉਹ ਦਿਖਾਉਣਾਗਾ। ਤਾਂ ਇਹਨੂੰ ਦੇਖਣ ਖਾਤਰ ਤੁਹਾਨੂੰ ਕਦੇ ਨਾ ਕਦੇ ਇਸ ਤਰੀਕੇ ਦੀ ਨੋਟੀਫਿਕੇਸ਼ਨ ਜ਼ਰੂਰ ਆਈ ਹੋਣੀ। ਤਾਂ ਮੈਨੂੰ ਬਹੁਤ ਸਾਰੀਆਂ ਆਉਂਦੀਆਂ ਨੇ ਇਸ ਤਰੀਕੇ ਦੀਆਂ ਤੇ ਮੈਨੂੰ ਇਸ ਚੀਜ਼ ਦੇ ਬਾਰੇ ਪਤਾ ਗਾ। ਤਾਂ ਹੁਣ ਆਪਾਂ ਸਭ ਤੋਂ ਪਹਿਲਾਂ ਖੋਲਾਂਗੇ ਫੇਸਬੁੱਕ ਐਪ। ਤਾਂ ਇਹਦੇ ਵਿੱਚ ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦਿਖਾਉਣੇ ਆ ਕਿ ਇਹ ਚੀਜ਼ ਕੀ ਆ, ਤੇ ਬਾਅਦ ਦੇ ਵਿੱਚ ਆਪਾਂ ਦੱਸਾਂਗੇ ਇਹਨੂੰ ਬੰਦ ਕਿਵੇਂ ਕਰਨਾ, ਇਹ ਤੋਂ ਬਚਣ ਦਾ ਤਰੀਕਾ ਹੈ ਕੀ ਆ ਤੇ ਇਹ ਚੀਜ਼ਾਂ ਚੈੱਕ ਕਿੱਥੇ ਕਰਨੀਆਂ। ਤਾਂ ਹੁਣ ਆਪਾਂ ਸਭ ਤੋਂ ਪਹਿਲਾਂ ਪੇਜ ਦੇ ਵਿੱਚ ਆ ਚੁੱਕੇ ਆ। ਪੇਜ ਦੇ ਵਿੱਚ ਆਉਣ ਤੋਂ ਬਾਅਦ ਇੱਥੇ ਆਪਾਂ ਜਾਵਾਂਗੇ, ਉੱਪਰ ਦਿੱਤੀ ਹੋਈ ਹੈ ਨੋਟੀਫਿਕੇਸ਼ਨ ਬੈਲ ਦਾ ਆਈਕਨ ਬਣਿਆ ਹੋਇਆ, ਤਾਂ ਇੱਥੇ ਲਿਖਿਆ ਹੋਇਆ we remove your post at risk. ਤਾਂ ਫੇਸਬੁੱਕ ਵੱਲੋਂ ਆਪਾਂ ਨੂੰ ਇੱਕ ਨੋਟੀਫਿਕੇਸ਼ਨ ਆਈ ਆ ਤਾਂ ਕਿ ਤੁਹਾਡਾ ਪੇਜ ਆ ਜਿਹੜਾ ਉਹ ਰਿਸਕ ਦੇ ਵਿੱਚ ਹੈਗਾ, ਤੇ ਤੁਹਾਡਾ ਪੇਜ ਰਿਸਕ ਦੇ ਵਿੱਚ ਆ, ਆਪਾਂ ਡਰ ਜਾਂਦੇ ਆ। ਆਪਾਂ ਇਹਦੇ ਤੇ ਕਰਾਂਗੇ ਓਕੇ, ਤੁਹਾਨੂੰ ਓਪਨ ਕਰਕੇ ਦਿਖਾਉਣੇ ਆ। ਤਾਂ ਇਹ ਵਾਲੀ ਨੋਟੀਫਿਕੇਸ਼ਨ ਆਈ ਹੈ ਦੋ ਘੰਟੇ ਪਹਿਲਾਂ, ਤਾਂ ਇਹਦੇ ਤੇ ਓਕੇ ਕੀਤਾ। ਇਹਨਾਂ ਨੇ ਕੀ ਲਿਖਿਆ ਕਿ ਤੁਹਾਡੀ ਕੋਈ ਵੀ ਪੋਸਟ ਅਸੀਂ ਡਿਲੀਟ ਕਰਤੀ ਆ। ਹੁਣ ਨੋਟੀਫਿਕੇਸ਼ਨ ਦੇ ਵਿੱਚ ਕੀ ਲਿਖਿਆ ਕਿ ਅਰਜੈਂਟ ਐਕਸ਼ਨ ਲੈ ਲਓ ਤੁਸੀਂ ਇਸ ਚੀਜ਼ ਦੇ ਉੱਤੇ। ਤੁਸੀਂ ਕੀਤਾ ਕੀ ਆ, ਕਾਪੀਰਾਈਟ ਕੀਤਾਗਾ ਜਾਂ ਫਿਰ ਕਿਸੇ ਦੀ ਗਲਤ ਚੀਜ਼ ਸ਼ੇਅਰ ਕੀਤੀ ਆ, ਵਾਇਲੇਸ਼ਨ ਕੀਤੀ ਆ, ਜਾਂ ਫਿਰ ਕੋਈ ਇਹੋ ਜਿਹੀ ਵੀਡੀਓ ਪਾਈ ਹੈ, ਜਾਂ ਫਿਰ ਤੁਸੀਂ ਫੇਸਬੁੱਕ ਦੀ ਕੰਡੀਸ਼ਨਾਂ ਨੂੰ ਉਹਨਾਂ ਨੂੰ ਭੰਗ ਕੀਤਾਗਾ, ਤਾਂ ਆਪਣੀ ਵੀਡੀਓ ਸ਼ੇਅਰ ਕੀਤੀ ਹੈ। ਤਾਂ ਹੁਣ ਇੱਥੇ ਨੀਚੇ ਲਿਖਿਆ ਹੋਇਆ note application can only accept from individual for full control of page. ਮਤਲਬ ਇਹਨਾਂ ਨੇ ਸਾਫ਼-ਸਾਫ਼ ਕਰਤਾ ਵੀ ਜਿਨ੍ਹਾਂ ਦੇ ਕੋਲੇ ਫੁੱਲ ਕੰਟਰੋਲ ਹੈਗਾ ਆਪਣੇ ਪੇਜ ਦਾ ਜਾਂ ਆਪਣੀ ਆਈਡੀ ਦਾ, ਉਹੀ ਬੰਦੇ ਇਸ ਫਾਰਮ ਨੂੰ ਭਰਨ, ਤੇ ਵਿੱਚ ਲਿੰਕ ਵੀ ਦਿੱਤਾ ਹੋਇਆ ਤੇ ਭਰਨਾ ਵੀ ਆ ਚੌਵੀ ਘੰਟੇ ਦੇ ਅੰਦਰ ਅੰਦਰ। ਜੇਕਰ ਤੁਸੀਂ ਨਹੀਂ ਭਰਦੇ ਤਾਂ ਤੁਹਾਡਾ ਪੇਜ ਪਰਮਾਨੈਂਟਲੀ ਡਿਲੀਟ ਹੋ ਜੂ। ਤਾਂ ਬੰਦੇ ਇੱਥੇ ਆ ਕੇ ਬਹੁਤ ਜ਼ਿਆਦਾ ਡਰ ਜਾਂਦੇ ਆ। ਮੇਰੇ ਨਾਲ ਵੀ ਇੱਕ ਟਾਈਮ ਇਹ ਚੀਜ਼ ਹੋਈ ਸੀ ਬਹੁਤ ਪਹਿਲਾਂ, ਪਰ ਬਾਅਦ ਦੇ ਵਿੱਚ ਆ ਕਿ ਆਪਾਂ ਨੂੰ ਇਸ ਚੀਜ਼ ਦੀ ਸਮਝ ਸੀਗੀ ਥੋੜੀ ਮੋਟੀ, ਤਾਂ ਆਪਾਂ ਇਸ ਚੀਜ਼ ਦੇ ਉੱਤੇ ਰਿਸਰਚ ਕੀਤਾ ਤਾਂ ਆਪਾਂ ਬਚ ਗਏ। ਤਾਂ ਹੁਣ ਜੇਕਰ ਆਪਾਂ ਇਸ ਲਿੰਕ ਦੇ ਉੱਤੇ ਓਕੇ ਕਰਦੇ ਹਾਂ, ਓਕੇ ਕਰਨ ਤੋਂ ਬਾਅਦ ਇੱਕ ਆਪਣੇ ਕੋਲ ਲਿੰਕ ਦੇ ਵਿੱਚ ਇੱਕ ਵੈਬ ਪੇਜ ਖੁੱਲ੍ਹ ਆਊ। ਜਦੋਂ ਉਹਦੇ ਵਿੱਚ ਆਪਣਾ ਆਈਡੀ ਤੇ ਪਾਸਵਰਡ ਭਰਾਂਗੇ ਤਾਂ ਆਪਣਾ ਪੇਜ ਆਪਣੇ ਕੋਲੋਂ ਉੱਡ ਜੂ। ਇਹ ਮੇਰਾ ਹੀ ਨਹੀਂ, ਬਹੁਤ ਸਾਰੇ ਹਜ਼ਾਰਾਂ ਬੰਦਿਆਂ ਦਾ ਐਵੇਂ ਜਿਹੜਾ ਪੇਜ ਉੱਡ ਚੁੱਕਿਆ ਤੇ ਬਹੁਤਿਆਂ ਦੇ ਪੇਜ ਇਦਾਂ ਗਏ ਆ।
ਤਾਂ ਆਪਾਂ ਦੱਸਣਾ ਵੀ ਨਹੀਂ, ਆਪਾਂ ਸਿਰਫ ਲਿੰਕ ਦੇ ਉੱਤੇ ਓਕੇ ਕਰਨਾ, ਆਪਣਾ ਆਈਡੀ ਪਾਸਵਰਡ ਭਰਾਂਗੇ ਤਾਂ ਆਪਣਾ ਪੇਜ ਉੱਡ ਜੂ। ਤਾਂ ਕਦੇ ਵੀ ਫੇਸਬੁੱਕ ਇਸ ਤਰੀਕੇ ਦੀ ਨੋਟੀਫਿਕੇਸ਼ਨ ਨਹੀਂ ਪਹੁੰਚਦੀ ਕਰਦੀ ਲੋਕਾਂ ਤੱਕ। ਇਹ ਸੌ ਪਰਸੈਂਟ ਹੈਕਰ ਆ ਜਿਹੜੇ ਪੇਜ ਹਥਿਆਉਣ ਨੂੰ ਫਿਰਦੇ ਹੈਗੇ, ਜਿਹੜੇ ਆਪਣੀ ਕੋਈ ਪਰਸਨਲ ਡਿਟੇਲ, ਆਪਣਾ ਕੋਈ ਡਾਟਾ, ਕਿਉਂਕਿ ਆਪਣੇ ਪੇਜ ਦੇ ਵਿੱਚ ਆਪਣੀ ਬੈਂਕ ਡਿਟੇਲ ਵੀ ਜੁੜੀ ਹੁੰਦੀ ਹੈ, ਆਪਣੀ ਪਰਸਨਲ ਚੈਟ ਵੀ ਜੁੜੀ ਹੁੰਦੀ ਹੈ, ਆਪਣੀਆਂ ਫੋਟੋਆਂ ਵਗੈਰਾ ਵੀ, ਤੇ ਹਰ ਇੱਕ ਐਕਸੈਸ ਹੁੰਦਾ ਆਪਣੇ ਪੇਜ ਦੇ ਵਿੱਚ। ਤਾਂ ਜੇਕਰ ਆਪਾਂ ਇਸ ਲਿੰਕ ਦੇ ਉੱਤੇ ਓਕੇ ਕਰਕੇ ਆਪਣੀ ਡਿਟੇਲ ਭਰਦੇ ਹਾਂ ਤਾਂ ਆਪਣਾ ਸਾਰਾ ਕੁਝ ਜਾ ਸਕਦਾਗਾ। ਤਾਂ ਇਸ ਲਿੰਕ ਦੇ ਉੱਤੇ ਕਦੇ ਵੀ ਓਕੇ ਨਾ ਕਰੋ, ਇਹਨੂੰ ਕਦੇ ਨਾ ਖੋਲੋ। ਤੇ ਇਹ ਵੀ ਦੱਸੂਗਾ ਕਿ ਆਪਾਂ ਨੂੰ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਚੈੱਕ ਕਿੱਥੇ ਕਰਨੀ ਆ। ਆਪਣੇ ਫੇਸਬੁੱਕ ਪੇਜ ਦੇ ਵਿੱਚ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਦੋ ਤਿੰਨ ਜਗ੍ਹਾਵਾਂ ਨੇ, ਉੱਥੇ ਹੀ ਆਪਾਂ ਨੂੰ ਆਊਗੀ। ਤਾਂ ਹੁਣ ਇਹ ਤੋਂ ਬਚਣ ਦਾ ਤਰੀਕਾ ਕੀ ਆ? ਤਾਂ ਇਹ ਨੋਟੀਫਿਕੇਸ਼ਨ ਆਈ ਹੋਈ ਆ ਆਪਣੇ ਕੋਲੇ, ਤਾਂ ਹੁਣ ਥ੍ਰੀ ਡਾਟ ਦੇ ਉੱਤੇ ਆਪਾਂ ਓਕੇ ਕਰ ਦੇਣਾਗਾ। ਤਾਂ ਥ੍ਰੀ ਡਾਟ ਜਿਹੜੇ ਉੱਪਰ ਦਿੱਤੇ ਹੋਏ ਆ, ਇਹਦੇ ਉੱਤੇ ਓਕੇ ਕਰਨ ਤੋਂ ਬਾਅਦ ਜਿਹੜਾ ਕਿ ਆਪਣੇ ਕੋਲ ਇਹ ਵਾਲਾ ਪੇਜ ਖੁੱਲ ਜੂ, ਜਿੱਥੇ ਲਿਖਿਆ ਹੋਇਆ ਵੀ ਰਿਮੂਵ, ਜਾਂ ਫਿਰ ਫੇਸਬੁੱਕ ਵਾਲੇ ਲੋਗੋ ਦੇ ਉੱਤੇ ਤੁਸੀਂ ਓਕੇ ਕਰ ਸਕਦੇ ਹੋ। ਇਹਦੇ ਤੇ ਓਕੇ ਕਰਨ ਤੋਂ ਬਾਅਦ ਇਹ ਆਪਣੇ ਕੋਲ ਪੇਜ ਖੁੱਲਿਆ। ਦੇਖੋ, ਇਹਦਾ ਇਹੀ ਕੰਮ ਆ, ਹਰ ਇੱਕ ਵੀਡੀਓ ਨੂੰ ਸ਼ੇਅਰ ਕਰੀ ਜਾਂਦਾ, ਆਪਾਂ ਡਰ ਜਾਂਦੇ ਆ। ਤਾਂ ਆਹ ਥ੍ਰੀ ਡਾਟ ਦੇ ਉੱਤੇ ਓਕੇ ਜਾ ਕੇ ਇਹਨੂੰ ਕਰ ਦਿਓ ਬਲੌਕ। ਪਹਿਲੀ ਗੱਲ ਤਾਂ ਇਹਨੂੰ ਬਲੌਕ ਕਰੋ ਇਹੋ ਜਿਹੇ ਪੇਜਾਂ ਨੂੰ, ਕਈ ਵਾਰ ਗਲਤੀ ਨਾਲ ਹੀ ਆਪਾਂ ਤੋਂ ਜਿਹੜਾ ਕਿ ਕਲਿੱਕ ਹੋ ਜਾਂਦਾ। ਬਲੌਕ ਕਰਨ ਤੋਂ ਬਾਅਦ ਬੈਕ ਆਉਣਾ ਨੋਟੀਫਿਕੇਸ਼ਨ ਦੇ ਵਿੱਚ, ਥ੍ਰੀ ਡਾਟ ਦੇ ਉੱਤੇ ਓਕੇ ਕਰਨਾ ਤੇ ਟਰਨ ਆਫ this notification, ਇਹ ਨੋਟੀਫਿਕੇਸ਼ਨ ਆ ਬੰਦ ਕਰ ਦੇਣੀ ਆ। ਤਾਂ ਹੁਣ ਆਪਾਂ ਤੁਹਾਨੂੰ ਮੇਨ ਗੱਲ ਦੱਸਦੇ ਹਾਂ ਕਿ ਇਹਨਾਂ ਨੋਟੀਫਿਕੇਸ਼ਨਾਂ ਦੇ ਉੱਤੇ ਯਕੀਨ ਨਾ ਕਰਿਆ ਕਰੋ, ਇਹ ਫਾਲਤੂ ਦੇ ਵਿੱਚ ਆਪਾਂ ਨੂੰ ਡਾਟਾ ਆਪਣਾ ਹਥਿਆ ਸਕਦੀਆਂ। ਹੁਣ ਆਪਾਂ ਚੈੱਕ ਕੀ ਕਰਨਾਗਾ? ਚੈੱਕ ਕਰਨ ਖਾਤਰ ਤੁਸੀਂ ਜਾਣਾ ਆਪਣੇ ਪੇਜ ਦੀ ਸ਼ੀ ਡੈਸ਼ਬੋਰਡ ਦੇ ਵਿੱਚ। ਡੈਸ਼ਬੋਰਡ ਦੇ ਵਿੱਚ ਜਾਣ ਤੋਂ ਬਾਅਦ ਪੇਜ ਸਟੇਟਸ ਚੈੱਕ ਕਰਨਾ ਪਹਿਲਾਂ ਤਾਂ ਤੁਸੀਂ, ਜੇਕਰ ਕਲੀਨ ਆ ਤਾਂ ਡਰ ਡਰਨ ਵਾਲੀ ਕੋਈ ਵੀ ਗੱਲ ਨਹੀਂ। ਤੇ ਦੂਜਾ ਚੈੱਕ ਕਰਨਾ ਆਪਣੀ ਪੇਜ ਦੀ ਰੈਕਮੈਂਡੇਸ਼ਨ। ਤਾਂ ਇਹ ਦੋਨੇ ਚੀਜ਼ਾਂ ਹਫਤੇ ਬਾਅਦ ਚੈੱਕ ਕਰਦੇ ਰਿਹਾ ਕਰੋ, ਜਾਂ ਫਿਰ ਤੁਸੀਂ ਰੋਜ਼ ਵੀ ਚੈੱਕ ਕਰ ਸਕਦੇ ਹੋ। ਜੇਕਰ ਕੋਈ ਪ੍ਰੋਬਲਮ ਆਉਂਦੀ ਹੈ, ਦਿੱਕਤ ਪਰੇਸ਼ਾਨੀ ਆਉਂਦੀ ਹੈ, ਪੇਜ ਸਟੇਟਸ ਜਾਂ ਫਿਰ ਪੇਜ ਰੈਕਮੈਂਡੇਸ਼ਨ ਦੇ ਵਿੱਚ ਹੀ ਆਊਗੀ। ਹੋਰ ਤੁਹਾਨੂੰ ਕੋਈ ਵੀ ਨੋਟੀਫਿਕੇਸ਼ਨ ਆਈ ਜਾਵੇ ਕਿ ਹੁਣੇ ਭਰ ਦਿਓ, ਘੰਟੇ 'ਚ ਭਰ ਦਿਓ, ਤੁਹਾਡਾ ਪੇਜ ਉੱਡ ਜੂ, ਤਾਂ ਐਦਾਂ ਕੁਝ ਵੀ ਨਹੀਂ ਹੁੰਦਾਗਾ। ਇਹ ਸਿਰਫ ਹੈਕਰਾਂ ਦੇ ਬਹਾਨੇ ਆ, ਹੈਕਰ ਆਪਾਂ ਨੂੰ ਜਿਹੜੀਆਂ ਚੀਜ਼ਾਂ ਉਹ ਹਥਿਆਉਣਾ ਚਾਹੁੰਦੇ ਹੈਗੇ। ਤਾਂ ਇਹੋ ਜਿਹੇ ਲਿੰਕਾਂ ਦੇ ਉੱਤੇ ਕਦੇ ਵੀ ਕਲਿੱਕ ਨਾ ਹੀ ਕਰੋ ਤਾਂ ਬਹੁਤ ਵਧੀਆ ਤੁਹਾਡੇ ਲਈ। ਤਾਂ ਚੈੱਕ ਕਰਨ ਦਾ ਵੀ ਤਰੀਕਾ ਦੱਸਤਾ ਕਿ ਤੁਸੀਂ ਆਪਣੇ ਪੇਜ ਰੈਕਮੈਂਡੇਸ਼ਨ ਤੇ ਪੇਜ ਸਟੇਟਸ, ਇਹਨਾਂ ਦੋਨਾਂ ਚੀਜ਼ਾਂ ਨੂੰ ਚੈੱਕ ਕਰ ਸਕਦੇ ਹੋ। ਜੇਕਰ ਕੋਈ ਫੇਸਬੁੱਕ ਕੋਈ ਗੱਲਬਾਤ ਕਹਿੰਦੀ ਹੈ ਤਾਂ ਤੁਹਾਨੂੰ ਇੱਥੇ ਹੀ ਆਊਗਾ, ਕਦੇ ਵੀ ਤੁਹਾਡੇ ਤੋਂ ਫੇਸਬੁੱਕ ਪਾਸਵਰਡ ਨਹੀਂ ਮੰਗੂਗੀ। ਤਾਂ ਜੇਕਰ ਤੁਹਾਨੂੰ ਵੀਡੀਓ ਨੌਲੇਜ ਵਾਲੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ।